ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੇਕਰ ਤੁਸੀਂ ਪੰਜਾਬ ਦੇ ਵਿੱਚ ਇੱਕ ਟੀਚਰ ਬਣਨਾ ਚਾਹੁੰਦੇ ਹੋ, ਤੁਹਾਡੇ ਕੋਲੇ ਬੀਐਡ ਹੈ, ਇਸ ਤੋਂ ਬਿਨਾਂ ਪੀਐਸ ਟੈਟ ਕਲੀਅਰ ਹੈ, ਤਾਂ ਤੁਸੀਂ ਮਾਸਟਰ ਕੇਡਰ ਦੇ ਲਈ ਐਲੀਜੀਬਲ ਹੋ। ਜੇਕਰ ਤੁਹਾਡਾ ਕੰਬੀਨੇਸ਼ਨ ਐਸਐਸਟੀ ਪੰਜਾਬੀ ਹੈ ਤਾਂ ਤੁਸੀਂ Master Cadre Punjabi ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਆਪਣੀ ਤਿਆਰੀ ਨੂੰ ਬਿਹਤਰ ਕਰਨ ਦੇ ਲਈ ਤੇ ਆਪਣਾ ਨੰਬਰ ਮੈਰਿਟ ਦੇ ਵਿੱਚ ਲਿਆਉਣ ਦੇ ਲਈ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਮਾਸਟਰ ਕੇਡਰ ਤੋਂ ਬਿਨਾਂ ਜੇਕਰ ਤੁਹਾਡੇ ਕੋਲੇ ਬੀਐਡ ਪਲੱਸ ਐਮਏ ਆ, ਤਾਂ ਤੁਸੀਂ ਕਿਸੇ ਸਪੈਸੀਫਿਕ ਇੱਕ ਸਬਜੈਕਟ ਦੇ ਵਿੱਚ ਐਮਏ ਕੀਤੀ ਹੈ, ਜਿਵੇਂ ਕਿ ਪੰਜਾਬੀ ਦੇ ਵਿੱਚ, ਉਧਰੋਂ ਤੁਹਾਡਾ ਬੀਐਡ ਦੇ ਵਿੱਚ ਕੰਬੀਨੇਸ਼ਨ ਵੀ ਐਸਐਸਟੀ ਪੰਜਾਬੀ ਬਣਦਾ ਸੀ, ਤਾਂ ਤੁਸੀਂ ਪੰਜਾਬੀ ਦੇ ਲਈ ਐਲੀਜੀਬਲ ਹੋ ਜਾਂਦੇ ਹੋ ਲੈਕਚਰਰ ਕੇਡਰ ਦੇ ਲਈ। ਸੋ ਕੁੱਲ ਮਿਲਾ ਕੇ ਜੇਕਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਆਪਣੀ ਤਿਆਰੀ ਨੂੰ ਬਿਹਤਰ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇਹਨਾਂ ਬੈਚਾਂ ਦੇ ਵਿੱਚ Admission ਲੈ ਸਕਦੇ ਹੋ। ਅੱਜ ਦੀ ਤਰੀਕ ਵਿੱਚ ਤੁਹਾਨੂੰ ਵੱਡਾ ਡਿਸਕਾਊਂਟ ਮਿਲ ਰਿਹਾ ਹੈ, ਕਿਉਂਕਿ ਅੱਜ ਦੀ ਡੇਟ ਵਿੱਚ ਤੁਹਾਨੂੰ ਇੱਕ ਵੱਡਾ ਡਿਸਕਾਊਂਟ ਮਿਲ ਰਿਹਾ। ਇਸ ਤੋਂ ਬਾਅਦ ਇਹ ਡਿਸਕਾਊਂਟ ਮਿਲੇ ਜਾਂ ਨਾ ਮਿਲੇ, ਇਸ ਕਰਕੇ ਤੁਸੀਂ ਅੱਜ ਹੀ ਇਸ ਦੇ ਬੈਚ ਦੇ ਵਿੱਚ Admission ਲਓ। ਸੋ Master Cadre Lecturer Cadre ਤੋਂ ਬਿਨਾ P S TET one paper, P S TET two paper ਦੀ ਜੇਕਰ ਤਿਆਰੀ ਕਰਨ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ Adda two four seven ਦੀ ਐਪ ਨੂੰ ਡਾਊਨਲੋਡ ਕਰਕੇ। Adda two four seven ਦੀ ਜਦੋਂ ਹੀ ਤੁਸੀਂ ਐਪ ਡਾਊਨਲੋਡ ਕਰੋਗੇ ਤਾਂ ਸਟੇਟ ਐਗਜ਼ਾਮ ਦੀ ਆਪਸ਼ਨ ਤੇ ਜਾਓਗੇ ਤਾਂ ਪੰਜਾਬ ਦੇ ਉੱਪਰ ਜਾਓਗੇ। ਪੰਜਾਬ ਦੇ ਉੱਪਰ ਜਾਣ ਤੋਂ ਬਾਅਦ ਮੈਂ ਤੁਹਾਨੂੰ ਦਿਖਾ ਵੀ ਦੇਵਾਂਗੀ। ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਪ੍ਰਾਈਸ ਜਿਹੜੇ ਨੇ ਉਹ ਮਾਸਟਰ ਕੇਡਰ ਦੇ ਸਾਨੂੰ Y T twenty two coupon code use ਕਰਕੇ ਕਿੰਨਾ ਪੈ ਰਿਹਾ। Y T twenty two coupon code use ਕਰਕੇ Master Cadre Punjabi ਪੈ ਰਿਹਾ ਚਾਰ ਹਜ਼ਾਰ ਨੌ ਸੌ ਪਚਵੰਜਾ ਰੁਪਏ ਦਾ, ਚਾਰ ਹਜ਼ਾਰ ਨੌ ਸੌ ਪਚਵੰਜਾ। ਤੇ ਲੈਕਚਰਰ ਕੇਡਰ ਦੇ ਵਿੱਚ ਸਾਨੂੰ ਪੈ ਰਿਹਾ Y T twenty two coupon code use ਕਰਕੇ ਛੇ ਹਜ਼ਾਰ ਛੇ ਸੌ ਸੱਤ ਰੁਪਏ, ਛੇ ਹਜ਼ਾਰ ਛੇ ਸੌ ਸੱਤ ਰੁਪਏ। P S TET one paper, P S TET two paper ਦੀ ਤਿਆਰੀ ਕਰਨ ਬਾਰੇ ਸੋਚ ਰਹੇ ਹੋ ਤਾਂ ਤੁਸੀਂ ਕੂਪਨ ਕੋਡ ਯੂਜ਼ ਕਰਿਓ Y T twenty two ਤੇ ਜਿਹੜਾ ਤੁਹਾਡੇ ਕੋਲੇ ਡਿਸਕਾਊਂਟ ਮਿਲੇਗਾ ਦੋ ਹਜ਼ਾਰ ਦੋ ਸੌ ਉਨਾਸੀ ਰੁਪਏ। ਸੋ ਕੁੱਲ ਮਿਲਾ ਕੇ ਇਹ ਡਿਸਕਾਊਂਟ ਜਿਹੜਾ ਹੈਗਾ ਤੁਹਾਨੂੰ ਵੱਡਾ ਡਿਸਕਾਊਂਟ ਮਿਲ ਰਿਹਾ। Coupon code Y T twenty two use ਕਰਨ ਦਾ ਮਤਲਬ ਹੈ ਕਿ ਤੁਹਾਨੂੰ ਭਵਿੱਖ ਵਿੱਚ ਪੰਜਾਬੀ ਵਿਸ਼ੇ ਨਾਲ ਸੰਬੰਧਿਤ, ਪੰਜਾਬੀ ਪੈਡਾਗੋਜੀ ਦੇ ਨਾਲ ਸੰਬੰਧਿਤ, ਪੰਜਾਬੀ ਪੈਡਾਗੋਜੀ ਤੋਂ ਬਿਨਾਂ ਪੰਜਾਬੀ ਸਬਜੈਕਟ ਦੇ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਆਉਂਦੀ ਹੈ, ਚਾਹੇ ਉਹ ਪੀਡੀਐਫ ਦੇ ਨਾਲ ਸੰਬੰਧਿਤ ਹੈ, ਚਾਹੇ ਉਹ ਲਾਈਵ ਕਲਾਸ ਦੇ ਨਾਲ ਸੰਬੰਧਿਤ ਹੈ, ਚਾਹੇ ਉਹ ਰਿਕਾਰਡਡ ਕਲਾਸ ਦੇ ਨਾਲ ਸੰਬੰਧਿਤ ਹੈ, ਜਾਂ ਫਿਰ ਤੁਹਾਨੂੰ ਕਿਸੇ ਵਿਸ਼ੇ ਦੇ ਕਨਸੈਪਟ ਬਾਰੇ ਸਮਝਣਾ ਹੈ, ਤਾਂ ਤੁਸੀਂ ਡਾਇਰੈਕਟ ਮੇਰੇ ਨਾਲ ਜੁੜ ਸਕਦੇ ਹੋ। ਸੋ ਕੁੱਲ ਮਿਲਾ ਕੇ ਮੈਂ ਤੁਹਾਨੂੰ ਇੱਕ ਵਾਰੀ ਦਿਖਾਵਾਂਗੀ ਕਿ Adda two four seven ਦੀ ਐਪ ਨੂੰ ਡਾਊਨਲੋਡ ਕਰਕੇ ਅਸੀਂ ਕੋਰਸ ਦੇ ਵਿੱਚ ਕਿਵੇਂ ਜਾਣਾ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ, Adda two four seven ਦੀ ਐਪ ਨੂੰ ਜਦੋਂ ਹੀ ਡਾਊਨਲੋਡ ਕਰਾਂਗੇ ਤਾਂ ਸਾਡੇ ਕੋਲੇ ਇੱਥੇ ਆਪਸ਼ਨਾਂ ਸ਼ੋ ਹੋਣਗੀਆਂ ਗਵਰਨਮੈਂਟ ਜੌਬ ਐਗਜ਼ਾਮਸ। ਇਸ ਤੋਂ ਬਿਨਾਂ ਸਟੇਟ ਐਗਜ਼ਾਮ ਦੀ ਆਪਸ਼ਨ ਤੇ ਜਾਵਾਂਗੇ ਪਿਆਰੇ ਬੱਚੋ, ਇੱਥੇ ਅਸੀਂ ਪੰਜਾਬ ਦੀ ਆਪਸ਼ਨ ਤੇ ਟਿਕ ਲਗਾਵਾਂਗੇ। ਪੰਜਾਬ ਦੀ ਆਪਸ਼ਨ ਤੇ ਟਿਕ ਲਗਾਉਣ ਸਾਰ ਸਾਡੇ ਕੋਲੇ ਇੱਥੇ ਬੈਚ ਜਿਹੜੇ ਸ਼ੋ ਹੋਣਗੇ Master Cadre Lecturer Cadre ਦੇ ਨਾਲ ਸੰਬੰਧਿਤ। Master Cadre paper ਜਿਹੜਾ ਖਾਸ ਤੌਰ ਤੇ ਪੰਜਾਬੀ ਵਿਸ਼ੇ ਦੇ ਨਾਲ ਸੰਬੰਧਿਤ ਹੈ। Master Cadre Punjabi ਦਾ ਬੈਚ ਜੇਕਰ ਤੁਸੀਂ ਜੁਆਇਨ ਕਰਨਾ ਹੈ ਤਾਂ ਸਾਡੇ ਕੋਲ ਇਸ ਤਰੀਕੇ ਦੇ ਨਾਲ ਸ਼ੋਅ ਹੋ ਰਿਹਾ, ਜਿਹਦੇ ਵਿੱਚ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਹਰ ਕਲਾਸ ਦੇ ਨਾਲ ਪੀਡੀਐਫ ਵੀ ਤੁਹਾਨੂੰ ਉਪਲਬਧ ਕਰਾਉਣੇ ਆ। ਇਸੇ ਤਰੀਕੇ ਦੇ ਨਾਲ ਲੈਕਚਰਰ ਕੇਡਰ ਦੇ ਨਾਲ ਸੰਬੰਧਿਤ ਬੈਚ ਦੇ ਵਿੱਚ ਲਾਈਵ ਕਲਾਸਾਂ ਚੱਲਦੀਆਂ ਨੇ। ਸੋ ਸੇਮ ਇਸ ਦੇ ਵਿੱਚ ਵੀ ਤੁਹਾਨੂੰ ਹਰ ਕਲਾਸ ਦੀ ਪੀਡੀਐਫ ਨਾਲ ਮੈਂਸ਼ਨ ਕੀਤੀ ਜਾਂਦੀ ਹੈ। ਜੇਕਰ ਤੁਸੀਂ ਕਿਸੇ ਸਬਜੈਕਟ ਨੂੰ ਸਮਝ ਨਹੀਂ ਪਾਏ, ਤੁਹਾਨੂੰ ਗਾਈਡੈਂਸ ਕਲਾਸ ਵੀ ਦਿੱਤੀ ਜਾਏਗੀ। ਇਸ ਤੋਂ ਬਿਨਾਂ ਤੁਹਾਨੂੰ ਪੇਪਰ ਇਸ ਕਲਾਸਾਂ ਦੇ ਵਿੱਚ ਜਿਵੇਂ ਜਿਵੇਂ ਟੌਪਿਕ ਹੁੰਦੇ ਆ, ਕੋਈ ਨਾ ਕੋਈ ਕੁਐਸਚਨ ਵੀ ਪੁੱਛਿਆ ਜਾਂਦਾ ਹੈ ਤੇ ਟੌਪਿਕ ਕੰਪਲੀਟ ਹੋਣ ਤੋਂ ਬਾਅਦ ਕੁਐਸਚਨ ਜ਼ਰੂਰ ਪੁੱਛੇ ਜਾਇਆ ਕਰਨਗੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀ ਤਿਆਰੀ ਨੂੰ ਜੇਕਰ ਬਿਹਤਰ ਬਣਾਉਣਾ ਚਾਹੁੰਦੇ ਹੋ ਤਾਂ ਬਿਲਕੁਲ ਘੱਟ ਪ੍ਰਾਈਸ ਦੇ ਵਿੱਚ ਤੁਸੀਂ ਜੁੜ ਸਕਦੇ ਹੋ ਸਾਡੇ ਨਾਲ ਕੂਪਨ ਕੋਡ ਯੂਜ਼ ਕਰਕੇ Y T twenty two. So coupon code Y T twenty two use ਕਰਨਾ ਨਾ ਭੁੱਲਿਓ, ਕਿਉਂਕਿ ਜੇਕਰ ਤੁਸੀਂ Y T twenty two coupon code use ਕੀਤਾ ਹੈ, Master Cadre Punjabi ਤੇ Lecturer Cadre Punjabi ਦੇ ਵਿੱਚ ਆਉਣ ਵਾਲੀ ਕੋਈ ਵੀ ਦਿੱਕਤ ਸੋਲਵ ਕਰਨ ਦੀ ਜ਼ਿੰਮੇਵਾਰੀ ਮੇਰੀ ਹੋਏਗੀ। ਸੋ ਮਿਲਦੇ ਹਾਂ ਆਪਾਂ ਫਿਰ ਲਾਈਵ ਕਲਾਸਾਂ ਦੇ ਵਿੱਚ। ਹੁਣ ਦੇ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।